ਟੈਂਟ ਦੇ ਵਿੱਚ ਹੀਟਰ ਲਗਾਉਂਦਾ ਪਾਇਆ ਗਿਆ ਤਾਂ ਉਸ ਨੂੰ ਜੁਰਮਾਨਾ ਕੀਤਾ ਜਾਵੇਗਾ।
ਪੰਜਾਬ ਵਰਗੀ ਜਗ੍ਹਾ ਕਿਤੇ ਵੀ ਨਹੀਂ, ਜਿੱਥੇ ਆਪਾਂ ਜੰਮੇ ਹਾਂ, ਪਲੇ ਹਾਂ। ਇੱਥੋਂ ਇੱਥੋਂ ਵਰਗੀ ਜਗ੍ਹਾ ਕਿਤੇ ਵੀ ਨਹੀਂ ਹੈਗੀ। ਬਾਕੀ ਇੱਧਰ ਰਹਿ ਕੇ ਵੀ ਬਹੁਤ ਆਪਸ਼ਨਸ ਹੈ, ਜੇ ਆਪਾਂ ਇੱਥੇ ਰਹਿ ਕੇ ਕੁਛ ਕਰਨਾ ਚਾਹੀਏ ਤਾਂ ਬਹੁਤ ਕੁਛ ਕਰ ਸਕਦੇ ਹਾਂ। ਉਹ ਆਪਣੇ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਜੀ ਆਇਆਂ ਨੂੰ।
ਅੱਛਾ, ਕੋਮਲ ਸਟੱਡ ਫਾਰਮ ਜਿਹੜਾ ਵਾ ਆਪਣਾ ਕਾਫੀ ਵਾਇਰਲ ਆ, ਤੇ ਆਪਾਂ ਇਹਦੇ ਬਾਰੇ ਜੇ ਗੱਲ ਕਰੀਏ, ਇਸ ਘੋੜੇ ਬਾਰੇ, ਘੋੜਾ ਜੀ ਇਹ, ਤੇ ਸ਼ਾਨ ਇਹਦਾ ਨਾਮ ਹੈ ਜੀ।
ਹਾਂਜੀ। ਹਾਂਜੀ। ਹਾਂ, ਇਹਦਾ ਨਾਂ ਹੈ ਸ਼ਾਨ। ਬਾਪ ਇਹਦਾ ਦਿਲਸ਼ਾਨ।
ਅੱਛਾ, ਦਿਲਸ਼ਾਨ ਹੈ, ਦਿਲਸ਼ਾਨ ਦਾ ਬੱਚਾ ਏ, ਅਲੀ ਸ਼ਾਨ ਦਾ ਦਾਦਾ ਵਾ ਜੀ।
ਹਾਂ, ਦਾਦਾ ਜਿਹੜਾ ਇਹਦਾ ਉਹ ਅਲੀ ਸ਼ਾਨ। ਨਹੀਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਆਪਾਂ ਕੱਦ ਹਾਈਟ ਲਈਏ ਕਿੰਨੀ ਹੋ ਸਕਦੀ ਹੈ ਜੀ?
ਹਾਈਟ ਬਾਈ ਜੀ ਇਹਦੀ ਪੈਂਹਠ ਪਲੱਸ ਆ।
ਪੈਂਹਠ ਪਲੱਸ ਹਾਈਟ ਹੈ ਜੀ।
ਹਾਂਜੀ ਹਾਂਜੀ।
ਉਮਰ ਕਿੰਨੀ ਹੈ ਜੀ ਇਹਦੀ?
ਉਮਰ ਸੱਤਵਾਂ ਸਾਲ ਚੱਲੀ ਜਾਂਦੇ ਇਹਨੂੰ।
ਦਿਲਸ਼ਾਨ ਦਾ ਪੁੱਤਰ ਹੈ ਜੀ, ਹਨਾ ਜੀ ਇਹ?
ਹਾਂਜੀ ਹਾਂਜੀ, ਦਿਲਸ਼ਾਨ ਦਾ।
ਠੀਕ ਹੈ ਜੀ। ਤੇ ਇਹ ਮੈਂ ਦੇਖ ਸਕਦਾ ਕਾਫੀ ਸਾਂਭ ਸੰਭਾਲ ਕਰਦੇ ਜੀ ਤੁਸੀਂ।
ਹਾਂਜੀ ਹਾਂਜੀ।
ਆਪਣਾ ਸਟੱਡ ਫਾਰਮ ਜਿਹੜਾ ਉਹ ਕਿੱਥੇ ਹੈ ਜੀ?
ਆਪਣਾ ਸਟੱਡ ਫਾਰਮ ਮੁਕਤਸਰ ਸਾਹਿਬ ਹੀ ਹੈ।
ਤੇ ਕੋਮਲ ਸਟੱਡ ਫਾਰਮ ਜਿਹੜਾ ਤੁਸੀਂ ਨਾਮ ਰੱਖਿਆ, ਅੱਛਾ ਤੁਹਾਡੀ ਬੇਟੀ ਦਾ ਨਾਮ ਹੈ ਜੀ।
ਹੂੰ, ਕੋਮਲ ਮੇਰੀ ਬੇਟੀ ਦਾ ਨਾਂ ਜੀ। ਹਾਂ, ਬੇਟੀ ਦੇ ਨਾਂ ਤੇ ਸਟੱਡ ਫਾਰਮ ਆ।
ਠੀਕ ਹੈ ਜੀ।
ਹਾਂਜੀ
ਤੇ ਜੇ ਆਪਾਂ ਦੂਜੇ ਦੀ ਗੱਲ ਕਰੀਏ ਵਛੇਰੇ ਦੀ, ਤੇ ਉਹਦੀ ਕੀ ਉਮਰ ਹੈ ਜੀ?
ਹਾਂਜੀ। ਉਹ ਵਛੇਰਾ ਹੋ ਗਿਆ ਜੀ ਉੱਨੀ ਵੀਹ ਮਹੀਨੇ ਦਾ।
ਉੱਨੀ ਵੀਹ ਮਹੀਨੇ ਉਮਰ ਹੋ ਗਈ ਉਹਦੀ।
ਹਾਂਜੀ।
ਤੇ ਉਹਦੀ ਹਾਈਟ ਜੀ ਆਪਾਂ ਦੇਖੀਏ ਕਿੰਨੀ ਹੈ ਜੀ?
ਹਾਈਟ ਬਾਈ ਜੀ ਹੋਊਗੀ ਸੱਠ ਪਲੱਸ, ਇਕਾਹਠ ਦੇ ਘਰਾਂ 'ਚ।
ਆਪਣੇ ਕੋਲੇ ਮਾਰਵਾੜੀ ਆ ਕਿ ਜਾਂ ਦੂਜੇ ਵੀ ਹੈਗੇ ਆਪਾਂ?
ਨਹੀਂ, ਮਾਰਵਾੜੀ ਹੈ ਜੀ, ਆਪਣੇ ਕੋਲ ਨੁਕਰੀ ਵਛੇਰੀ ਹੈਗੀ ਆ, ਪਰ ਘੋੜੇ ਮਾਰਵਾੜੀ ਆ।
ਅੱਛਾ ਜੀ, ਮਾਰਵਾੜੀ ਹੈ ਜੀ।
ਹਾਂਜੀ।
ਠੀਕ। ਉਹ ਆਪਾਂ ਕਾਫੀ ਵੀਡੀਓ ਕੋਮਲ ਭੈਣ ਜੀ ਦੀਆਂ ਦੇਖੀਆਂ ਨੇ ਤੇ ਇਹਨਾਂ ਨਾਲ ਗੱਲਬਾਤ ਵੀ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਭੈਣ ਜੀ, ਮੈਂ ਕਹਿ ਸਕਦਾ ਕੋਮਲ ਸਟੱਡ ਫਾਰਮ ਆਪਣੇ ਨਾਮ ਦੇ ਉੱਪਰ, ਹੈ ਨਾ ਜੀ?
ਹਾਂਜੀ।
ਤੇ ਵੀਡੀਓ ਦੇ ਵਿੱਚ ਦੇਖਿਆ ਕਾਫੀ ਸ਼ੌਂਕ ਰੱਖਦੇ ਜੀ ਤੁਸੀਂ।
ਹਾਂਜੀ।
ਇਹ ਸ਼ੌਂਕ ਇੱਧਰਲੇ ਬੰਨੇ ਆਉਣਾ ਕਿਵੇਂ ਹੋਇਆ? ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਜਿਹੜੀ ਗਰਲਸ ਲਾ ਲਓ, ਬੋਇਜ਼ ਲਾ ਲਓ, ਹੋਰ ਸਾਈਡ ਨੂੰ ਜਾ ਰਹੇ ਜੀ। ਆਪਾਂ ਇਹ ਲਾਈਨ ਜਿਹੜੀ ਡਿਸਾਈਡ ਕਰ ਲਈ ਆ, ਇਹਦਾ ਕਾਰਨ ਜੀ?
ਇਹ ਘਰੇ ਵੀਰੇ ਰੱਖੇ ਹੁੰਦੇ ਸੀ, ਤਾਂ ਸ਼ੁਰੂ ਤੋਂ ਹੀ ਅਸੀਂ ਜਾਨਵਰਾਂ 'ਚ ਰਹੇ ਹਾਂ। ਬਾਕੀ ਸਾਡੇ ਘਰੇ ਕਦੀ ਕੁੜੀ ਮੁੰਡੇ ਦਾ ਫਰਕ ਨਹੀਂ ਕੀਤਾ, ਤਾਂ ਸ਼ੁਰੂ ਤੋਂ ਸਾਡੇ ਪੇਰੈਂਟਸ ਨੇ ਸਾਨੂੰ ਇੱਧਰ ਹੀ ਲਾਇਆ ਅਤੇ ਅਸੀਂ ਇੱਧਰ ਹੀ ਲੱਗੇ ਹਾਂ।
ਨੌਲੇਜ ਰੱਖਦੇ ਜੇ ਪੂਰੀ, ਹਨਾ, ਇਹਨਾਂ ਬੰਨਾਂ ਬਾਰੇ?
ਹਾਂਜੀ, ਆਪਣਾ ਮੇਨ ਫੋਕਸ ਮਾਰਵਾੜੀ 'ਤੇ ਹੈ, ਸਾਡੀ ਪਰਸਨਲੀ ਫੇਵਰੇਟ ਮਾਰਵਾੜੀ ਬਰੀਡ ਹੈ।
ਅੱਛਾ, ਠੀਕ ਹੈ ਜੀ।
ਹਾਂਜੀ, ਨੁਕ ਨੁਕਰੇ ਵਛੇਰੀ ਵੀ ਹੈਗੀ ਹੈ ਇੱਕ, ਬਟ ਜ਼ਿਆਦਾ ਮਾਰਵਾੜੀ ਬੱਚੇ ਆ।
ਆਪ ਜਦੋਂ ਇਹਨਾਂ ਦੀ ਜਿਹੜੀ ਹੈਲਥ ਦਾ ਹੁੰਦਾ ਵਾ ਸਾਰਾ, ਉਹ ਤੁਹਾਨੂੰ ਤੁਸੀਂ ਆਪ ਹੀ ਕਰਦੇ ਹੋ ਕਿ ਡਾਕਟਰ ਹਾਇਰ ਕੀਤਾ ਹੁੰਦਾ ਸੀ ਕੋਈ?
ਨਹੀਂ, ਖੁਦ ਵੀ ਕਰ ਲੈਂਦੇ ਜਿੰਨਾ ਕੁ ਰਿਕੁਆਇਰਡ ਹੁੰਦਾ, ਬਾਕੀ ਜਿੱਥੇ ਡਾਕਟਰ ਦੀ ਲੋੜ ਪੈਂਦੀ ਉੱਥੇ ਡਾਕਟਰ ਨੂੰ ਬੁਲਾ ਲੈਂਦੇ ਹਾਂ।
ਆਪਣਾ ਜਿਹੜਾ ਵਾ ਮੇਨ ਸਟੱਡ ਫਾਰਮ ਆ, ਜੇ ਆਪਾਂ ਉਹਦਾ ਦੇਖੀਏ ਲੋਕੇਸ਼ਨ ਆਪਣੀ ਕਿਹੜੀ ਹੈ ਜੀ?
ਹਾਂ ਦੀਪ।
ਇਹ ਸ਼ਹਿਰ ਦੇ ਵਿੱਚ ਹੀ ਹੈ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ ਹੈ, ਕੋਟਕਪੂਰਾ ਰੋਡ 'ਤੇ।
ਹੈਲੋ।
ਜੇਕਰ ਕਿਸੇ ਨੇ ਆਪਣਾ ਸਟੱਡ ਫਾਰਮ ਦੇਖਣਾ ਹੋਵੇ, ਕੋਈ ਮਨਾਹੀ ਤਾਂ ਨਹੀਂ ਨਾ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਠੀਕ ਹੈ ਜੀ। ਤੇ ਕੋਈ ਕੰਟੈਕਟ ਨੰਬਰ ਜੀ?
ਨੰਬਰ ਹੈ nine eight zero three seven zero four six double zero.
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਲਾਈਨ ਦੇ ਵਿੱਚ ਰਹਿਣ ਦਾ ਮਨ ਹੈਗਾ ਜੀ, ਅੱਗੇ ਵਧਣ ਦਾ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਇਹਨਾਂ।
ਜੇ ਇਸ ਨੂੰ ਇੱਕ ਬਿਜ਼ਨਸ ਪਰਸ ਸ਼ੌਂਕ ਲਈ ਤਾਂ ਚਲੋ ਘੋੜੇ ਆਪਾਂ ਰੱਖਦੇ ਹੀ ਆ ਜੀ, ਇੱਕ ਬੜਾ ਵੱਡਾ ਸ਼ੌਂਕ ਹੁੰਦਾ ਜਿਹਨਾਂ ਦਾ ਹੁੰਦਾ। ਬਿਜ਼ਨਸ ਪਰਪਸ ਦੇ ਵੱਲ ਦੇਖੀਏ ਤੇ ਇਹ ਕਿੰਨਾ ਕੁ ਫਾਇਦੇਮੰਦ ਹੈ ਜੀ?
ਬਹੁਤ ਫਾਇਦੇਮੰਦ ਹੈ। ਦੇਖੋ, ਸ਼ੌਂਕੀਆ ਤੌਰ 'ਤੇ ਬੰਦਾ ਸ਼ੁਰੂ ਕਰ ਲਏ, ਅਗਾਂਹ ਬਿਜ਼ਨਸ ਆਪਣੇ ਆਪ ਪੈ ਜਾਂਦਾ। ਇੱਕ ਘੋੜੀ ਤੋਂ ਸ਼ੁਰੂ ਕਰ ਲਏ, ਅਗਾਂਹ ਬੱਚਾ ਦਿੰਦੀ ਹੈ, ਚੰਗੇ ਘੋੜੇ ਤੋਂ ਮੇਟ ਕਰਵਾਵੇ, ਚੰਗਾ ਬੱਚਾ ਆਊਗਾ, ਚੰਗਾ ਸੇਲ ਹੋਊਗਾ, ਤਾਂ ਬੰਦਾ ਬਿਜ਼ਨਸ ਵੱਲ ਵੀ ਸੋਚਣ ਲੱਗ ਪੈਂਦਾ।
ਹਾਂ ਦੀਪ।
ਹੁਣ ਅੱਗੇ ਵੀ ਇਸ ਲਾਈਨ ਦੇ ਵਿੱਚ ਵਧਣ ਦਾ ਪਲਾਨ ਤੁਹਾਡਾ ਭੈਣ ਜੀ?
ਹੈਲੋ।
ਹਾਂਜੀ, ਇਸ ਲਾਈਨ 'ਚ ਵਧਣ ਦਾ ਨਹੀਂ ਕਿ ਇਸ ਲਾਈਨ 'ਚ ਰਹਿਣ ਦਾ ਹੀ ਹੈ ਕਿ ਸਾਰੀ ਉਮਰ ਭਰ ਇਹਨਾਂ 'ਚ ਹੀ ਰਹਿਣਾ।
ਰਹਿਣ ਦਾ ਹੀ ਆ। ਅੱਛਾ,
ਦੇਖੋ, ਪੰਜਾਬ ਵਰਗੀ ਜਗ੍ਹਾ ਕਿਤੇ ਵੀ ਨਹੀਂ, ਜਿੱਥੇ ਆਪਾਂ ਜੰਮੇ ਹਾਂ, ਪਲੇ ਹਾਂ, ਇੱਥੋਂ ਇੱਥੋਂ ਵਰਗੀ ਜਗ੍ਹਾ ਕਿਤੇ ਵੀ ਨਹੀਂ ਹੈਗੀ। ਬਾਕੀ ਇੱਧਰ ਰਹਿ ਕੇ ਵੀ ਬਹੁਤ ਆਪਸ਼ਨਸ ਹੈ, ਜੇ ਆਪਾਂ ਇੱਥੇ ਰਹਿ ਕੇ ਕੁਛ ਕਰਨਾ ਚਾਹੀਏ ਤਾਂ ਬਹੁਤ ਕੁਛ ਕਰ ਸਕਦੇ ਹਾਂ। ਉਹ ਆਪਣੇ ਬੱਚੇ 'ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਕਰ ਸਕਦਾ।
ਸਣੀ, ਉਹ ਜਿਹੜੀ ਘੋੜੀ ਆਈ ਆ ਨਾ ਮੇਟ ਵਾਸਤੇ, ਉਹ ਟੀਕਾ ਲਾ ਦੇਗਾ?
ਇਸ ਟਾਈਮ ਜਿਹੜੀ ਤੁਹਾਡੀ ਉਮਰ ਆ ਛੋਟੀ ਆ ਹਲੇ, ਹਨਾ ਜੀ, ਨੌਲੇਜ ਕਾਫੀ ਵੱਡੀ ਰੱਖਦੇ ਜੀ। ਸੋ ਮੈਂ ਜਾਣ ਸਕਦਾ ਜੀ ਤੁਸੀਂ ਕਿੰਨੀ ਕੁ ਉਮਰ ਦੇ ਵਿੱਚ ਇਹਦੇ ਵਿੱਚ ਸ਼ੌਂਕ ਪਾਇਆ ਸੀ ਤੁਸੀਂ?
ਨਹੀਂ ਨਹੀਂ, ਧੌਣ ਚਲਾਉਣਾ ਸੈਂਟ ਦਸ ਐਮ ਐਲ।
ਛੋਟੇ ਹੁੰਦਿਆਂ ਤੋਂ ਹੀ ਹੈ, ਸੱਤ ਅੱਠ ਸਾਲਾਂ ਤੋਂ ਹੋ ਗਏ, ਉਦੋਂ ਤੋਂ ਹੀ ਹੈ ਇੱਧਰ।
ਹਾਂ, ਲਾ ਦੀ।
ਤਾਂ ਜਿਵੇਂ ਜਿਵੇਂ ਇਹਨਾਂ 'ਚ ਰਹਿੰਦੇ ਹਾਂ, ਉਵੇਂ ਉਵੇਂ ਸਿੱਖਦੇ ਜਾ ਰਹੇ ਹਾਂ।
ਠੀਕ ਹੈ ਜੀ। ਸੋ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਆਪਾਂ ਹੋਰ ਵੀ ਤੁਹਾਨੂੰ ਦੂਜੇ ਵਛੇਰੇ ਦੀਆਂ ਫੋਟੋਆਂ ਵੀ ਕਰਕੇ ਦਿਖਾਉਂਦੇ ਆ ਇਹਨਾਂ ਨੂੰ। ਠੀਕ ਹੈ ਜੀ। ਸੋ ਚਾਂਦੀ ਦਾ ਪਾਇਆ ਹੋਇਆ ਹੈ ਗਲ ਦੇ ਵਿੱਚ, ਹਨਾ ਜੀ, ਬਹੁਤ ਸੋਹਣਾ ਲੱਗ ਰਿਹਾ ਜੀ।
ਹਾਂਜੀ ਹਾਂਜੀ, ਚਾਂਦੀ ਦਾ ਬਣਾਇਆ ਜੀ ਸਪੈਸ਼ਲ ਇਹਦੇ ਕਰਮਾਂ ਵਾਲੇ ਵਾਸਤੇ।
ਤੇ ਦਰਸ਼ਕ ਵੀ ਜਿਹੜੇ ਆ ਦੇਖ ਸਕਦੇ ਜੀ, ਬਹੁਤ ਸਵੇਰ ਦੇ ਇੱਥੇ ਇਹਨਾਂ ਨੂੰ ਦੇਖਣ ਦੇ ਲਈ ਬੜੇ ਉਤਸ਼ਾਹਤ ਨੇ। ਸੋ ਕੋਮਲ ਸਟੱਡ ਫਾਰਮ ਦਾ ਬਹੁਤ ਧੰਨਵਾਦ ਆ। ਤੁਸੀਂ ਜਦੋਂ ਇਹਨਾਂ ਦਾ ਸਟੱਡ ਫਾਰਮ ਦੇਖਣਾ ਹੋਵੇ ਆਪਣਾ, ਠੀਕ ਹੈ, ਠੀਕ ਹੈ ਜੀ।
ਫੇਰ ਛੇਰਾ
ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।
ਬਾਹਰੋਂ ਚੌਕਾ ਬਵੰਜਾ।
ਆਹ ਦੇਖ ਲਓ ਵੀ ਵੱਡੇ ਵੱਡੇ ਸਟੱਡ ਫਾਰਮਾਂ ਵਾਲੇ ਇੱਥੇ ਪਹੁੰਚੇ ਆ ਤੇ ਸੰਗਤ ਦੂਰੋਂ ਦੂਰੋਂ ਇੱਥੇ।